ਸ੍ਰੀ ਅਕਾਲ ਜੀ। ਅੱਜ ਦੀ ਕਹਾਣੀ ਹੈਗੀ ਹੈ ਰੱਬ ਨੂੰ ਪਸੀਨਾ ਆ ਗਿਆ। ਰੱਬ ਨੇ ਧਰਤੀ ਤੇ ਆਉਂਦੇ ਸਮੇਂ ਸੋਚਿਆ ਸੀ ਕਿ ਉੱਥੇ ਬਹੁਤਾ ਖਰਚਾ ਨਹੀਂ ਹੋਣਾ, ਪਰ ਜਿਹੜਾ ਨਾਲ ਲਿਆਂਦਾ ਸੀ ਸਭ ਖਰਚ ਹੋ ਗਿਆ। ਰੱਬ ਚਾਹੁੰਦਾ ਤਾਂ ਅੱਖ ਪਲਕਦੇ ਵਿੱਚ ਪੈਸਾ ਪੈਦਾ ਕਰ ਲੈਂਦਾ, ਪਰ ਉਸਨੇ ਮਿਹਨਤ ਮਜ਼ਦੂਰੀ ਕਰਕੇ ਢਿੱਡ ਭਰਨ ਦੀ ਵਿਉਂਤ ਬਣਾਈ। ਕੰਮ ਤਾਂ ਉਸ ਨੂੰ ਮਿਲ ਗਿਆ, ਪਰ ਬੜੀ ਮੁਸ਼ਕਲ ਨਾਲ। ਗਰਮੀ ਦੇ ਦਿਨ ਸਨ, ਸਭ ਮਜ਼ਦੂਰਾਂ ਨੂੰ ਪਸੀਨਾ ਆ ਰਿਹਾ ਸੀ, ਪਰ ਰੱਬ ਨੂੰ ਨਹੀਂ। ਇੱਕ ਮਜ਼ਦੂਰ ਦਾ ਧਿਆਨ ਉਸ ਵੱਲ ਗਿਆ। ਉਸ ਨੇ ਦੂਜੇ ਨੂੰ ਦੱਸਿਆ, ਦੂਜੇ ਨੇ ਤੀਜੇ ਨੂੰ ਦੱਸਿਆ। ਇਸ ਤਰ੍ਹਾਂ ਸਭ ਮਜ਼ਦੂਰਾਂ ਵਿੱਚ ਇਹ ਗੱਲ ਫੈਲ ਗਈ। ਉਹਨਾਂ ਨੇ ਲਗਤਾ ਲਾਇਆ ਕਿ ਇਹ ਰੱਬ ਹੀ ਹੈ ਜੋ ਮਜ਼ਦੂਰ ਦਾ ਰੂਪ ਧਾਰ ਕੇ ਸਾਹਮਣੇ ਆ ਬੈਠਾ ਹੈ। ਉਹਨਾਂ ਨੇ ਅੱਜ ਹੀ ਰੇਡੀਓ ਤੇ ਗੀਤ ਸੁਣਿਆ ਸੀ, ਪਤਾ ਨਹੀਂ ਕਿਸ ਭੇਸ ਵਿੱਚ ਟੱਕਰੇ ਬੰਦੇ ਤੈਨੂੰ ਭਗਵਾਨ ਓਏ। ਸਭ ਮਜ਼ਦੂਰ ਆ ਕੇ ਉਸ ਦੇ ਚਰਨਾਂ ਵਿੱਚ ਡਿੱਗ ਗਏ, ਜਜ਼ਬਾਤੀ ਹੋਣ ਲੱਗੇ, ਰੋਣ ਲੱਗੇ, ਗਾਉਣ ਲੱਗੇ, ਮਨੌਤਾਂ ਮੰਗਣ ਲੱਗੇ। ਪਰੇਸ਼ਾਨ ਰੱਬ ਨੂੰ ਪਸੀਨਾ ਆ ਗਿਆ। ਜੇ ਅੱਜ ਦੀ ਨਿੱਕੀ ਜਿਹੀ ਕਹਾਣੀ ਤੁਹਾਨੂੰ ਪਸੰਦ ਆਈ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਧੰਨਵਾਦ, ਮਿਲਦੇ ਆ ਨੈਕਸਟ ਵੀਡੀਓ ਵਿੱਚ।